ਸਭਰਾ ਦੇ ਵਿੱਚ ਇਸ ਵਕਤ ਜੋ ਹਰੀਕਿਆਂ ਦੇ ਉੱਤੋਂ ਬੱਤੀ ਦਰ ਛੱਡੇ ਗਏ ਆ। ਸਾਡੀ ਹੱਥ 'ਚ ਬੰਨ ਕੇ ਬੇਨਤੀ ਆ ਐਮਐਲਏ ਸਾਹਿਬ ਨੂੰ ਵੀ ਮੇਰਾ ਵੀਰਾ, ਜੇ ਤੂੰ ਮਗਰੋਂ ਬੌੜਿਓ, ਉਹ ਬੌੜਨ ਦਾ ਕੋਈ ਫਾਇਦਾ ਨਹੀਂਗਾ।
ਇਹ ਨੀਲੀ ਰਾਵੀ ਦਾ ਮਾਲੀ।
ਇਹ ਬਹੁਤ ਨੁਕਸਾਨ ਹੈ, ਇਹ ਖੇਮਕਰਨ ਤੱਕ ਨੁਕਸਾਨ ਹੋਣਾ ਵਾ ਜੇ ਬੰਨ ਰੁੜ ਗਿਆ ਨਾ। ਪਾਣੀ ਦਾ ਤੁਸੀਂ ਪੱਧਰ ਪਿੱਛੋਂ ਵੇਖ ਸਕਦੇ ਜੇ।
ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਪਹਾੜਾਂ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਕਾਰਨ, ਭਾਖੜਾ ਡੈਮ ਤੋਂ ਕੱਲ ਛੱਡੇ ਪਾਣੀ ਕਾਰਨ ਪਿੰਡਾਂ ਦੇ ਵਿੱਚ ਹੜ੍ਹਾਂ ਦਾ ਖਤਰਾ ਬਣਿਆ ਹੋਇਆ ਹੈ। ਅਸੀਂ ਹਾਂ ਮੌਜੂਦ ਪਿੰਡ ਸਭਰਾ ਦੇ ਵਿੱਚ, ਜਿੱਥੇ ਕਿ ਧੂਸੀ ਬੰਨ ਦਾ ਜਿਹੜਾ ਪਾੜ ਪਿਆ ਵਾ ਤੇ ਮਹਾਂਪੁਰਸ਼ਾਂ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸੇਵਾ ਕਰਾਈ ਜਾ ਰਹੀ ਹੈ, ਪਾੜ ਨੂੰ ਬੰਦ ਕਰਾਇਆ ਜਾ ਰਿਹਾ। ਆਓ, ਸਾਡੇ ਨਾਲ ਕੁਝ ਲੋਕ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ, ਕੀ ਨਾਮ ਤੁਹਾਡਾ ਤੇ ਆ ਜਿਹੜੀ ਸਥਿਤੀ ਇਹਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਮੇਰੇ ਭਰਾਵੋ, ਸਭਰਾ ਦੇ ਵਿੱਚ ਇਸ ਵਕਤ ਜੋ ਹਰੀਕਿਆਂ ਦੇ ਉੱਤੋਂ ਬੱਤੀ ਦਰ ਛੱਡੇ ਗਏ ਆ, ਪਿੱਛੋਂ ਹਿਮਾਚਲ ਦੇ ਵਿੱਚੋਂ ਵਰਖਾ ਹੋਣ ਕਾਰਨ ਕਰਕੇ ਜਿਹੜਾ ਪਾਣੀ ਆ ਦਰਿਆ ਦੇ ਵਿੱਚ ਵੱਧ ਗਿਆ ਵਾ, ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਵਾ ਤੇ ਵਧਣ ਦੇ ਨਾਲ ਜਿਹੜਾ ਬੰਨ ਵਾ ਸਭਰਾ ਦੇ ਨਾਲ ਜਾਂ ਲੱਗਾ ਹੋਇਆ ਵਾ, ਜਿਹੜੇ ਮਰੜੇ ਆ ਉਹ ਕੁਝ ਮੁ- ਕਮਜ਼ੋਰ ਆ ਤੇ ਜਿਹੜੇ ਕੁਝ ਨਾਲ ਦੇ ਜਿਹੜੇ ਲਾ- ਮਰੜੇ ਆ ਉਹ ਪਾਣੀ ਦੇ ਨਾਲ ਵਹਿ ਗਏ ਆ। ਤੇ ਇਸ ਇਲਾਕੇ ਦੇ ਜੋ ਸੰਗਤਾਂ, ਜਿਸ ਤਰ੍ਹਾਂ ਜਿਵੇਂ ਕਿ ਸਰਪਦਾ ਬਾਬਾ ਬਿਧੀ ਚੰਦ ਸਾਹਿਬ, ਸਰਪਦਾ ਸਿਹਾਲੀ ਸਾਹਿਬ ਵਾਲੇ, ਇਹ ਮੌਕੇ ਦੇ ਉੱਤੇ ਆਣ ਕੇ ਜਾਇਜ਼ਾ ਲੈ ਕੇ ਤੇ ਇਲਾਕੇ ਦੀ ਸੇਵਾ ਕਰ ਰਹੇ ਆ। ਇਹਨਾਂ ਨੇ ਪੰਜਾਂ ਛਿਆਂ ਦਿਨਾਂ ਤੋਂ ਇੱਥੇ ਮੋਰਚਾ ਲਾਇਆ ਵਾ, ਰਾਤ ਦਿਨ ਪੱਕਾ ਆਣ ਕੇ ਆਪਦੇ ਖਰਚੇ ਦੇ ਉੱਤੇ ਤੌਰ ਦੇ ਮਿੱਟੀ ਪਵਾ ਰਹੇ ਆ, ਸੰਗਤ ਲਿਆ ਰਹੇ ਆ, ਲੰਗਰ ਲਾ ਰਹੇ ਆ, ਜਾਂ ਕਿ ਜੋ ਸਭਰਾ ਦਾ ਇਲਾਕਾ ਜਿਹੜਾ ਵਾ ਉਹ ਬਚ ਸਕੇ। ਪਰ ਇਸ ਵਕਤ ਸਮੇਂ ਦੀ ਜਿਹੜੀ ਸਰਕਾਰ ਵਾ, ਮੌਕੇ ਦੀ ਸਰਕਾਰ ਵਾ, ਜੋ ਐਮਐਲਏ ਸਾਹਿਬ ਆ, ਜਿਹਨੂੰ ਸੰਗਤ ਨੇ ਐਮਐਲਏ ਚੁਣਿਆ ਵਾ, ਉਹਨੂੰ ਆਪਦੀ ਸੇਵਾ ਜਿਹੜੀ ਆ ਨਿਭਾਉਣੀ ਚਾਹੀਦੀ ਆ। ਉਹ ਇਸ ਮੌਕੇ ਤੇ ਇੱਕ ਤਾਂ ਸਾਨੂੰ ਨਾ ਉਹਨੇ ਪੱਥਰ ਘੱਲਿਆ ਵਾ।
ਕਿਹੜੇ ਐਮਐਲਏ ਨੇ ਇੱਥੋਂ ਦੇ?
ਇੱਥੋਂ ਦੇ ਐਮਐਲਏ ਲਾਲਜੀਤ ਭੁੱਲਰ।
ਉਹ ਤੇ ਮੰਤਰੀ ਨੇ।
ਆ ਮੰਤਰੀ ਆ, ਜੋ ਐਮਐਲਏ ਤੇ ਮੌਜੂਦਾ ਇੱਥੋਂ ਦੇ ਉਹੀ ਆ, ਉਹ ਜ਼ਿੰਮੇਵਾਰ ਬਣਦੇ ਆ। ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਇੱਥੇ ਸਭਰਾ ਦੇ ਵਿੱਚ ਪੱਥਰ ਘੱਲੇ, ਪੱਥਰਾਂ ਦੇ ਟਰੱਕ ਘੱਲੇ, ਲੇਬਰ ਘੱਲੇ ਤੇ ਜਾਲ ਬੰਨਣ ਵਾਲੇ ਜਿਹੜੇ ਆ ਉਹ ਘੱਲੇ, ਤਾਂ ਕਿ ਉਹ ਜਿਹੜੀ ਢਾਹ ਲੱਗੀ ਆ ਉਹ ਢਾਹ ਨੂੰ ਰੋਕਿਆ ਜਾ ਸਕੇ। ਸੰਗਤ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਵਾ। ਜਿਹੜੇ ਤੋੜੇ ਲਾ ਰਹੇ ਆ ਭਰ ਭਰ ਕੇ, ਉਹ ਤੋੜੇ ਪਾਣੀ ਦੇ ਗਾੜੀ ਰੋਕ ਨਹੀਂ ਰਹੇ ਤੇ ਜਿਹੜੀ ਰਾਤ ਦਿਨ ਢਾਹ ਜਿਹੜੀ ਆ ਦਰਿਆ ਨੂੰ ਲੱਗ ਰਹੀ ਆ, ਖਤਰਾ ਬਣਿਆ ਹੋਇਆ ਵਾ ਮੌਕੇ ਦੇ ਉੱਤੇ। ਪਰ ਸੰਗਤ ਨੇ ਮੋਰਚਾ ਲਾਇਆ ਹੋਇਆ ਵਾ, ਸਰਪਦਾ ਨੇ ਮੋਰਚਾ ਲਾਇਆ ਹੋਇਆ, ਬਾਬੇ ਅਵਤਾਰ ਸੁਹਾਣੇ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਉਹਨਾਂ ਨੇ ਆਣ ਕੇ ਮੌਕੇ ਦੇ ਉੱਤੇ ਸੰਗਤ ਦੇ ਨਾਲ ਖੜੇ ਆ। ਪਰ ਇਹ ਸਾਡੀ ਹੱਥ 'ਚ ਬੰਨ ਕੇ ਬੇਨਤੀ ਆ ਐਮਐਲਏ ਸਾਹਿਬ ਨੂੰ ਵੀ ਮੇਰਾ ਵੀਰਾ, ਜੇ ਤੂੰ ਮਗਰੋਂ ਬੌੜਿਓ, ਉਹ ਬੋੜਨ ਦਾ ਕੋਈ ਫਾਇਦਾ ਨਹੀਂਗਾ। ਜਦੋਂ ਲੱਖਾਂ ਘਰਾਂ ਦੀਆਂ ਨ- ਫਸਲਾਂ ਮਰ ਗਈਆਂ, ਲੱਖਾਂ ਘਰ ਬਰਬਾਦ ਹੋ ਗਏ, ਜੇ ਤੂੰ ਮੌਕੇ ਤੇ ਮਗਰੋਂ ਆਇਆ ਤੇ ਕੀ ਆਇਆ? ਅੱਜ ਅਸੀਂ ਇਹ ਆਨੇ ਆ ਵੀ ਵੀਰਿਆ, ਆ ਤੈਨੂੰ ਅਸੀਂ ਸੇਵਾ ਦਿੱਤੀ ਆ ਇਲਾਕੇ ਦੀ, ਤੂੰ ਇਲਾਕੇ ਨੂੰ ਸੰਭਾਲ। ਇਹ ਬਹੁਤ ਨੁਕਸਾਨ ਹੈ, ਇਹ ਖੇਮ ਕਰਨ ਤੱਕ ਨੁਕਸਾਨ ਹੋਣਾ ਵਾ। ਜੇ ਬੰਨੇ ਰੁੜ ਗਿਆ ਨਾ, ਪਾਣੀ ਦਾ ਤੁਸੀਂ ਪੱਧਰ ਪਿੱਛੋਂ ਵੇਖ ਸਕਦੇ ਜੇ, ਬਹੁਤ ਭਾਰੀ ਪਾਣੀ ਪਿੱਛੋਂ ਆ ਰਿਹਾ ਵਾ, ਪਰ ਐਮਐਲਏ ਇਸ ਵਕਤ ਸੁੱਤਾ ਪਿਆ ਵਾ। ਜਿਹੜੀ ਸੱਚ ਸਚਾਈ ਆ, ਅਸੀਂ ਛੇ ਦਿਨਾਂ ਤੋਂ ਇੱਥੇ ਮੋਰਚਾ ਲਾ ਕੇ ਬੈਠੇ ਆ। ਉਹ ਆਉਂਦਾ ਵਾ, ਆਣ ਕੇ ਆਖ ਦਿੰਦਾ ਹਿਮਾਚਲ ਦਾ ਪ੍ਰਧਾਨ ਮੰਤਰੀ ਨੂੰ ਆਖੂੰਗਾ, ਫਲਾਣੇ ਨੂੰ ਆਖੂੰਗਾ, ਢਿਮਕਣੇ ਨੂੰ ਆਖੂੰਗਾ। ਉਹ ਮਿੱਟੀ ਦੇ ਟੇਪਰ ਮੰਗਾਵੇ ਇੱਥੋਂ ਸਭਰਾ ਦੇ ਉੱਤੋਂ ਮਿੱਟੀ ਪੁੱਟ ਕੇ ਢਾਇਆਂ ਤੋਂ ਪੱਥਰ ਲੇਬਰ ਮੰਗਾਵੇ ਤਾਂ ਜੋ ਇਹਦੀ ਖਾਰ ਨੂੰ ਡੱਕਿਆ ਜਾ ਸਕੇ। ਮੌਕੇ ਦੀ ਸਥਿਤੀ ਖਤਰੇ ਦੇ ਵਿੱਚ ਵਾ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੁਣ ਤੱਕ?
ਨੁਕਸਾਨ ਪਿੱਛੇ ਜਿੰਨਾ ਜੇ ਵਿੱਚ ਨਾ ਪੇੜ ਵਿੱਚੇ ਆ, ਉਹਨਾਂ ਦੇ ਘਰ ਵੀ ਬਰਬਾਦ ਹੋ ਗਏ, ਫਸਲਾਂ ਵੀ ਬਰਬਾਦ ਹੋ ਗਈਆਂ ਵਾ। ਉਹਨਾਂ ਨੂੰ ਨਾ ਕੋਈ ਮੁਆਵਜ਼ਾ, ਨਾ ਉਹਨਾਂ ਨੂੰ ਕੋਈ ਸਹੂਲਤ, ਨਾ ਕੋਈ ਗੱਲ, ਨਾ ਕੋਈ ਬਾਤ। ਉਹ ਰੋਂਦੇ ਵਿਚਾਰੇ ਬੰਨਾਂ ਤੇ ਬੈਠੇ ਆ, ਸਾਤੋਂ ਦਰਦ ਵੇਖਿਆ ਨਹੀਂ ਜਾ ਰਿਹਾ। ਇਹ ਮਾਝੇ ਦੀ ਧਰਤੀ ਆ, ਇਹ ਧਰਤੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ। ਠੀਕ ਆ, ਤੈਨੂੰ ਸੰਗਤ ਨੇ ਅੱਜ ਮੌਕੇ ਤੇ ਐਮਐਲਏ ਬਣਾਇਆ ਵਾ, ਪਰ ਤੇਰਾ ਕੋਠੀ ਦੇ ਵਿੱਚ ਬਹਿ ਕੇ ਜੂਸ ਪੀਣ ਦਾ ਹੱਕ ਨਹੀਂਗਾ। ਤੂੰ ਬਾਹਰ ਨਿਕਲ ਗੱਡੀਆਂ ਲੈ ਕੇ, ਮੌਕੇ ਤੇ ਆਣ ਕੇ ਵੇਖ, ਮੌਕੇ ਤੇ ਆਣ ਕੇ ਘਲਾ ਜੋ ਘਲਾਉਣਾ ਵਾ। ਤੇਰੇ ਬੰਦੇ ਵੀ ਆਉਂਦੇ ਆ, ਵਰਕਰ ਆਉਂਦੇ ਆ।
ਕੀ ਗੱਲ, ਉਹ ਆਏ ਆਏ ਨਹੀਂ ਆ?
ਵਰਕਰ ਬੈਠੇ ਆਣ ਕੇ, ਵਰਕਰਾਂ ਦੇ ਹੱਥ ਹੀ ਕੁਛ ਨਹੀਂਗਾ। ਉਹਨਾਂ ਨੂੰ ਕੋਈ ਪੈਸਾ ਟਕਾ ਦੇਵੇ, ਕੋਈ ਚੈੱਕ ਦੇਵੇ, ਕੋਈ ਪੱਥਰ ਮੰਗਾਵੇ, ਕੋਈ ਟੇਪਰ ਮੰਗਾਵੇ। ਇੱਥੇ ਹੈ ਕੀ ਆ? ਇਹ ਸੰਗਤ ਦੇ ਸਹਿਯੋਗ ਦੇ ਨਾਲ ਹੀ, ਪਿੰਡ ਦੇ ਸਹਿਯੋਗ ਦੇ ਨਾਲ, ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਕੰਮ ਚੱਲ ਰਿਹਾ ਵਾ।
ਸਰਕਾਰ ਦੇ ਕੀ ਉਪਰਾਲੇ ਇੱਥੇ?
ਸਰਕਾਰ ਦਾ ਕੋਈ ਸਰਕਾਰ ਦਾ ਜ਼ੀਰੋ ਹੀ ਪਈ ਆ।
ਕੋਈ ਉਪਰਾਲਾ ਨਹੀਂ ਸਰਕਾਰ ਨੇ ਕੀਤਾ?
ਕੋਈ ਪ੍ਰਕਾਰ ਦਾ ਉਪਰਾਲਾ ਨਹੀਂ, ਗੱਲਬਾਤ ਹੀ ਕੋਈ ਨਹੀਂਗੀ। ਆ ਮੌਕੇ ਤੇ ਵੇਖ ਲਓ ਆਣ ਕੇ, ਗਰਾਊਂਡ ਲੈਵਲ ਤੇ ਵੇਖ ਲਓ ਆਣ ਕੇ।
ਆ ਆ ਬਾਬਾ ਜੀ ਕਹਿ ਰਹੇ ਨਾ ਮੰਤਰੀ ਸਾਹਿਬ ਆਏ ਸੀ ਤੇ ਉਹ ਇੱਥੇ ਉਹ ਕ- ਡੇ ਸਾਨੂੰ ਸ- ਸਹੂਲਤ ਡਈ ਹੈ ਸਰਕਾਰ ਦੇਣ।
ਦੇ ਰਹੀ ਆ ਮਾੜੀ ਮੋੜ, ਕੀ ਆਖਣ ਮਹਾਂਪੁਰਸ਼ਾਂ ਦਾ ਵਿਚਾਰਾ, ਉਹਨਾਂ ਸਾਰਿਆਂ ਨੂੰ ਕਹਿਣਾ ਹੁੰਦਾ ਵਾ। ਉਹਨਾਂ ਦੇ ਮੌਕੇ ਤੇ ਸਾਰਿਆਂ ਨੂੰ ਕਹਿਣਾ ਹੀ ਹੁੰਦਾ ਵਾ, ਜਿੰਨਾ ਮਾੜਾ ਚੰਗਾ ਜੋ ਕਹਿਣਾ ਹੁੰਦਾ ਵਾ, ਪਰ ਮੌਕੇ ਤੇ ਹਾਲਾਤ ਜਿਹੜੇ ਆ ਉਹ ਨਾਜ਼ੁਕ ਆ। ਗਰਾਊਂਡ ਵੇਲ ਦੀ ਰਿਪੋਰਟ ਤੁਸੀਂ ਆਪ ਵੇਖ ਲਓ, ਆਪ ਵੇਖ ਲਓ, ਕੈਮਰਾ ਲਾ ਕੇ ਵੇਖੋ ਕਿੰਨਾ ਢਾਹ ਲੱਗਣ ਡਈ ਆ। ਆ ਬਾਹਰ ਵੇਖ ਲਓ ਸੰਗਤ ਕਿੱਥੋਂ ਆਈ ਹੈ, ਬਾਈਕਾਂ ਦੀ ਸੰਗਤ ਆ, ਪਿੰਡਾਂ ਦੀ ਵੀ ਸੰਗਤ ਆ। ਸਰਕਾਰੀ ਲੇਬਰ ਕੋਈ ਵਿਖਾਓ ਕਿੱਥੇ ਸਰਕਾਰੀ ਲੇਬਰ ਲੱਗੀ ਹੋਈ ਆ, ਜਾਂ ਵਣ ਵਿਭਾਗ ਦੇ ਮਹਿਕਮੇ ਦੇ ਆਏ ਆ, ਉਹ ਜਾਲ ਬੰਨਣ ਦਾ ਥੋੜੇ ਜਿਹੇ ਬੰਦੇ ਲੱਗੇ ਹੋਏ ਆ। ਪਰ ਮੌਕੇ ਦੇ ਉੱਤੇ ਜਿਹੜੇ ਪੱਥਰ ਆ, ਜਿਹੜਾ ਸਰਕਾਰੀ ਐਮਐਲਏ ਦਾ ਜੋ ਬਣਦਾ ਵਾ, ਉਹ ਕਿਉਂ ਨਹੀਂ ਘਲਾ ਰਿਹਾ?
ਤੁਹਾਨੂੰ ਕੀ ਲੱਗਦਾ ਜੇਕਰ ਪਾਣੀ ਜ਼ਿਆਦਾ ਆਉਂਦਾ ਤੇ ਸਥਿਤੀ ਵਿਗੜ ਸਕਦੀ ਹੈ?
ਤੇ ਜੇ ਵਾਪੇ ਜੇ ਬੰਨੇ ਰੁੜ ਗਿਆ ਤੇ ਲੱਖਾਂ ਦਾ ਨੁਕਸਾਨ ਹੋ ਜੂ ਗਾੜੀ, ਘਰਾਂ ਦੇ ਘਰ ਬਰਬਾਦ ਹੋ ਸਕਦੇ ਆ, ਕੋਠੀਆਂ ਬੰਨ ਨਾ ਜਾ ਕੇ ਸਭਰਾ ਦੇ ਨਾਲ ਪਾਣੀ ਵੱਜ ਸਕਦਾ ਏ। ਗਾੜਲੇ ਬੰਨੇ ਆ ਪਿੰਡ ਜਿੰਨੇ ਕੋਟ ਬੁੱਢਾ ਗਾੜੀ ਬਹੁਤ ਜ਼ਿਆਦਾ ਭਾਰੀ ਨੁਕਸਾਨ ਆ ਜੀ।
ਕੀ ਮੰਗ ਕਰਦੇ ਜੀ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਆਣ ਕੇ ਮੌਕੇ ਤੇ ਐਮਐਲਏ ਸਾਹਿਬ ਸਥਿਤੀ ਨੂੰ ਸਾਂਭੇ, ਆਣ ਕੇ ਜਿਹੜਾ ਮੌਜੂਦਾ ਸਰਪੰਚ ਆ ਉਹਦੇ ਨਾਲ ਗੱਲ ਕਰੇ, ਉਹਦੇ ਨਾਲ ਗੱਲ ਕਰਕੇ ਉਹਨੂੰ ਮੌਕੇ ਤੇ ਮਿੱਟੀ ਲਿਆ ਕੇ।
ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਬਾਬਾ ਸਾਰਜ ਸਿੰਘ।
ਅੱਛਾ, ਜਿਹੜੀ ਇਹ ਪਹਾੜਾਂ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਆ, ਭਾਖੜਾ ਡੈਮ ਤੋਂ ਪਾਣੀ ਛੱਡਿਆ ਵਾ, ਅਸੀਂ ਅੱਜ ਇੱਥੇ ਪਹੁੰਚੇ ਆ, ਕਿਹੜਾ ਪਿੰਡ ਆ ਤੇ ਇਹਦੇ ਬਾਰੇ ਦੱਸੋ ਵੀ।
ਹਾਂ, ਇਹ ਪਿੰਡ ਸਭਰਾ ਵਾ, ਸਭਰਾ ਵਾ ਦੇ ਘੁੱਲੇ ਵਾਲੇ ਪਿੰਡ ਨੂੰ ਜਿਹੜੀ ਆ ਢਾਹ ਇਸ ਟਾਈਮ ਤੇ ਲੱਗੀ ਆ, ਉਹ ਪਿੰਡ ਸਭਰਾ ਦੇ ਨਾਲ ਰਲਿਆ। ਉਹ ਪਿੰਡ ਬੜੇ ਚਿਰ ਪਹਿਲਾਂ ਢਹਿ ਚੁੱਕਾ ਸੀ।
ਇਸ ਟਾਈਮ ਤੇ ਜਿਹੜੀ ਢਾਹ ਵਾ, ਇਹ ਤਿੰਨਾਂ ਚੌਂ ਦਿਨਾਂ ਤੋਂ ਇਹ ਇੱਥੇ ਸੇਵਾ ਚੱਲਦੀ ਬਹੁਤ ਜਬਰੀ, ਮਤਲਬ ਜਿਹੜੀ ਢਾਹ ਜਿਹੜਾ ਬੰਨ ਢਾਹ ਢਾਹ ਕੇ ਸੁੱਟਦਾ ਸੀ ਥੱਲੇ। ਅਠਾਸੀ ਦੇ ਇਲਾਕੇ ਮਤਲਬ ਪੈਲੀਆਂ ਜਿਹੜੀਆਂ ਖਰਾਬ ਹੋਈਆਂ, ਅਠਾਸੀ 'ਚ ਪਾਣੀ ਆਇਆ, ਉਦੋਂ ਦੀਆਂ ਜ਼ਮੀਨਾਂ ਦੇ ਵਿੱਚ ਲੋਕਾਂ ਦੇ ਦਰਿਆ ਵਗਦਾ, ਲੋਕ ਬੇਘਰ ਹੋਏ ਆ, ਕਈ ਲੋਕ ਪਿੰਡ ਸਭਰਾ ਦੇ ਵਿੱਚ ਬੈਠੇ ਨੇ। ਇਹ ਦੁਬਾਰਾ ਜਿਹੜਾ ਦਰਿਆ ਭਰਨ ਕਾਰਨ ਜਿਹੜਾ ਬਰਸਾਤ ਜਦੋਂ ਹਿਮਾਚਲ 'ਚ ਹੋਈ ਆ, ਲੋਕਾਂ ਦੇ ਘਰ ਢੱਠੇ ਵਿਚਾਰਿਆਂ ਦੇ, ਇੱਥੇ ਉਹ ਜਿਹੜਾ ਪਾਣੀ ਆ ਕੇ ਹਿਮਾਚਲ 'ਚ ਮੀਂਹ ਪੈਂਦਾ ਤੇ ਇਹ ਦਰਿਆ ਜਿਹੜਾ ਪੰਜਾਬ ਨੂੰ ਮਾਰ ਪਾਉਂਦਾ। ਤੇ
ਇੱਥੇ ਕਿੰਨਾਂ ਵੱਲੋਂ ਇੱਕ ਸੇਵਾ ਕਰਵਾਈ ਜਾ ਰਹੀ ਆ?
ਇਹ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ, ਬਾਬੇ ਅਵਤਾਰ ਸਿੰਘ ਸੁਰ ਸਿੰਘ ਵਾਲੇ, ਕਾਰ ਸੇਵਾ ਵਾਲਾ ਬਾਬਾ ਜੀ, ਮਤਲਬ ਪੂਰੇ ਜਗਣੀ ਦੇ ਪੂਰੇ ਪੰਜਾਬ ਦੇ ਲੋਕ ਇੱਥੇ ਆ ਕੇ ਬੰਨ ਬੰਨ੍ਹਦੇ ਆ। ਇਸ ਟਾਈਮ ਤੇ ਸਰਕਾਰ ਦੇ ਵੀ ਉਪਰਾਲੇ ਇਸ ਟਾਈਮ ਤੇ ਪੂਰੇ ਆ, ਨਾਲ ਜਿਹੜੀ ਸਰਕਾਰ ਵਾ ਜੋ ਮੁਹੱਈਆ ਰਸਤੋਂ ਪਾਸੋਂ ਕਰਾਉਂਦੀ ਆ, ਕਰੇਟ ਮਤਲਬ ਤੋੜੇ, ਹੋਰ ਜੋ ਵੀ ਚੀਜ਼ ਲੋੜ ਤੇ ਸਰਕਾਰ ਜਿਹੜੀ ਹੈਲਪ ਪੂਰੀ ਕਰ ਰਹੀ ਆ ਇਸ ਟਾਈਮ ਦੀ।
ਸਰਕਾਰ ਵੱਲੋਂ ਕਿੱਦਾਂ ਦੇ ਉਪਰਾਲੇ ਕੀਤੇ ਜਾ ਰਹੇ?
ਇਹ ਇਲਾਕੇ ਦਾ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਆ, ਉਹ ਵੀ ਮਤਲਬ ਜਿਹੜਾ ਸਹਿਯੋਗ ਇਸ ਇਲਾਕੇ ਨੂੰ ਵਧੀਆ ਦੇ ਰਿਹਾ ਇਸ ਟਾਈਮ।
ਇੱਥੋਂ ਹੋ ਕੇ ਗਏ, ਸਥਿਤੀ ਦਾ ਜਾਇਜ਼ਾ ਲਿਆ?
ਆਹੋ ਜੀ, ਮਤਲਬ ਸਥਿਤੀ ਦਾ ਜਾਇਜ਼ਾ ਲੈ ਕੇ ਹੁਣ ਵੀ ਉਹਨਾਂ ਨੇ ਅੱਜ ਭੜਕਾਉਣਾ ਵਾ, ਉਹ ਮਤਲਬ ਹੋ ਸਕਦਾ ਕੱਲ ਨੂੰ ਹੀ ਆ ਜਾਣ, ਕਰਦੇ ਆ ਜਿੰਨੇ ਜੋਗੇ ਹੈਗੇ ਪੂਰੇ, ਮਤਲਬ ਉਹਦਾ ਮੰਤਰੀ ਇਸ ਇਲਾਕੇ ਦੇ ਪੂਰਾ ਖਿਆਲ ਕਰਦਾ ਜੀ।
ਅਜੇ ਤੱਕ ਕਿੱਦਾਂ ਕੋਈ ਨੁਕਸਾਨ ਤੋਂ ਬਚਾ ਹੀ ਆ?
ਅਜੇ ਤੱਕ ਨੁਕਸਾਨ ਤੋਂ ਬਚਾਅ ਵਾ, ਜੇ ਮਤਲਬ ਲੋਕਾਂ ਦੀਆਂ ਪੈਲੀਆਂ ਜਿਹੜੀਆਂ ਵਾ ਦਰਿਆ ਦੇ ਵਿੱਚ, ਜਿਹੜੀਆਂ ਪੇੜ ਦੇ ਵਿੱਚ ਉਹਦੇ ਝੋਨੇ ਲੋਕਾਂ ਦੇ ਮਾਰੇ ਗਏ ਆ। ਸਭਰਾ ਵਾਲੇ ਬੰਨੇ ਲੋਕਾਂ ਦੇ ਜਿਹੜੇ ਝੋਨੇ ਆ ਉਹ ਬੰਨ ਕਰਨ ਜਾਂ ਜੇ ਨਿਸ਼ਕਾਨ ਜਿਹੜਾ ਕਰ ਚੱਲਿਆ ਕੱਲ, ਉਸ ਤਰ੍ਹਾਂ ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ, ਵਿੱਚ ਦਰਿਆ ਦੇ ਪੇਟ 'ਚ ਨਿਸ਼ਕਾਨ ਬੜਾ ਹੋਇਆ। ਦਰਿਆ ਦੇ ਪੇਟ ਦੇ ਵਿੱਚ ਜਿਹਨਾਂ ਜ਼ਮੀਨਾਂ ਸੀ ਨਾ, ਬਹੁਤ ਝੋਨੇ, ਮੂੰਗੀਆਂ, ਮਤਲਬ ਤਿਲ ਜਿਹੜੇ ਪੱਠੇ ਲੋਕਾਂ ਦੇ ਮਾਰੇ ਗਏ। ਇਸ ਵੇਲੇ ਜਿਹੜੀ ਜ਼ਿਆਦੀ ਸਿੱਧੀ ਦੀ ਟਾਇੜ ਵਾ ਵੀ ਸਾਨੂੰ ਡੰਗਰਾਂ ਵਾਸਤੇ ਲੋਕਾਂ ਦਾ ਚਾਰਾ ਚਾਹੀਦਾ, ਵੀ ਜਿਹੜੇ ਮਤਲਬ ਮੁਆਵਜ਼ਾ ਜੋ ਗੌਰਮੈਂਟ ਦੇਣਾ ਉਹਨਾਂ ਦੇ ਵਾਸਤੇ, ਪਰ ਇਸ ਟਾਈਮ ਤੇ ਜਿਹੜਾ ਚਾਰਾ ਨਾ ਡੰਗਰਾਂ ਦਾ ਉਹ ਸਾਨੂੰ ਬੜੀ ਮੁਸ਼ਕਲ ਆ। ਇਸ ਟਾਈਮ ਤੇ ਸਾਡਾ ਜਿਹੜਾ ਮਾਲ ਉਹ ਭੁੱਖਾ ਵਾ, ਮੱਝਾਂ ਇਹਨਾਂ ਜਿੱਤੋਂ ਅਸੀਂ ਦਰਿਆ ਦੇ ਲੋਕ ਸਿਰਫ ਦੁੱਧ ਵੇਚ ਕੇ ਗੁਜ਼ਾਰਾ ਕਰਦੇ, ਹੋਰ ਤੇ ਸਾਡੇ ਕੋਲ ਕੋਈ ਸਹੂਲਤ ਹੀ ਨਹੀਂ ਵੀ ਜ਼ਮੀਨ ਜਿਹੜੀ ਉਹ 'ਚ ਦਰਿਆ ਵਗਣ ਦਿਆ ਤੇ ਜਿਹੜਾ ਮਾੜਾ ਮੋਟਾ ਦੁੱਧ ਵੇਚ ਕੇ ਘਰ ਦਾ ਰੁਜ਼ਗਾਰ ਚਲਾਉਣੇ ਉਹ ਵੀ ਸਾਡਾ ਰੁਕਿਆ ਹੋਇਆ ਇਸ ਟਾਈਮ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਮੇਰਾ ਨਾਮ ਵੀਰ ਜੀ ਹਰਨੇਕ ਸਿੰਘ ਹੈ ਜੀ। ਅਸੀਂ ਵੀਰ ਜੀ ਲਾਈਫਲਾਈਨ ਰੈਸਕਿਊ ਤੋਂ ਆਏ ਆ। ਅਸੀਂ ਮਤਲਬ ਕਿ ਰੋਡ ਐਕਸੀਡੈਂਟ ਦੀ ਸੇਵਾ ਨਿਭਾਉਂਦੇ ਆ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੰਤਾਲੀ ਕਿਲੋਮੀਟਰ ਦੇ ਘੇਰੇ 'ਚ। ਕਿਤੇ ਵੀ ਕਿਸੇ ਵੀਰ ਨੂੰ ਵੀ ਰੋਡ ਸਾਈਡ ਹੈਲਪ ਦੀ ਲੋੜ ਸਾਡੀ ਤੇ ਅਸੀਂ ਉਹ ਸੇਵਾ ਨਿਭਾਉਂਦੇ ਆ। ਇੱਥੇ ਅਸੀਂ ਵੀਰ ਜੀ ਆਏ ਆ ਆਪਣਾ ਮੈਡੀਕਲ ਦੀ ਸੇਵਾ ਲੈ ਕੇ ਕਿ ਇੱਥੇ ਵੀਰ ਜੀ ਆਏ ਆਪਾਂ ਸਭਰਾਈ ਆਏ ਆ ਜੀ ਹਰੀਕੇ।
ਕਿਸ ਅਹ, ਕੀ ਇੱਥੇ ਕੀ ਹੋਇਆ ਵਾ?
ਇੱਥੇ ਵੀਰ ਜੀ ਫਲੱਡ ਆਉਣ ਦਾ ਕਰਕੇ ਜਿਹੜਾ ਨਾ ਆਪਣਾ ਬੰਨ ਟੁੱਟਦੇ ਪਏ, ਇੱਥੇ ਬਾਬਾ ਜੀ ਸੇਵਾ ਕਰਨ ਦੇ ਆ ਤੇ ਅਸੀਂ ਉਹ ਸੇਵਾ ਦੇ ਵਿੱਚ ਆਪਣਾ ਮੈਡੀਕਲ ਦਾ ਜਿਹੜਾ ਸੇਵਾ ਲੈ ਕੇ ਆਏ ਆ ਜੀ।
ਹਾਂਜੀ, ਹੁਣ ਤੱਕ ਇੱਥੇ ਕਿ- ਕਿੰਨੇ ਬੰਦਿਆਂ ਨੂੰ ਤੁਸੀਂ ਮੈਡੀਸਨ ਦੇ ਚੁੱਕੇ ਜੀ?
ਹਾਂਜੀ ਵੀਰ ਜੀ, ਹੁਣ ਤੱਕ ਆਪਾਂ ਇੱਥੇ ਵੀਹ ਬਾਈ ਕੇ ਜਿਹੜੇ ਆਪਣੇ ਸੇਵਾਦਾਰਾਂ ਨੂੰ ਆਪਾਂ ਮੈਡੀਸਿਨ ਦੇ ਚੁੱਕੇ ਹਾਂ ਇੱਥੇ ਜੀ।
ਹੋਰ ਤੁਸੀਂ ਕਿੱਦਾਂ ਦੀ ਹੈਲਪ ਕਰਦੇ ਜੀ?
ਹੋਰ ਵੀਰ ਜੀ, ਆਪਾਂ ਕੋਈ ਵੀ ਜਿੱਦਾਂ ਮੰਨ ਲਓ ਵੀ ਕਿੱਦਾਂ ਕਿਸੇ ਨੂੰ ਇੱਥੇ ਕਿੱਦਾਂ ਵੀ ਕੋਈ ਬੀਪੀ ਪ੍ਰੋਬਲਮ ਜਾਂ ਕੋਈ ਨੂੰ ਕਿਸੇ ਵੀ ਤਰੀਕੇ ਦਾ ਕੋਈ ਵੀ ਤਰੀਕੇ ਦਾ ਨਹੀਂ ਮੈਡੀਕਲ ਹੈਲਪ ਹੈ ਨਾ, ਤੇ ਅਸੀਂ ਹਾਜ਼ਰ ਹਾਂ ਜੀ।
ਤੁਸੀਂ ਆਪਣਾ ਕੋਈ ਕੰਟੈਕਟ ਨੰਬਰ ਸ਼ੇਅਰ ਕਰੋ।
ਹਾਂਜੀ ਵੀਰ ਜੀ, ਆਪਣਾ ਕੰਟੈਕਟ ਨੰਬਰ ਹੈ ਨੌਂ ਇੱਕ ਇੱਕ ਸੱਤ ਜ਼ੀਰੋ ਜ਼ੀਰੋ ਨੌਂ ਇੱਕ ਨੌਂ ਇੱਕ।
ਜੇ ਕਿਸੇ ਨੂੰ ਲੋੜ ਪਵੇ ਤਾਂ ਤੁਹਾਡੇ ਨਾਲ ਸੰਪਰਕ।
ਹਾਂਜੀ ਹਾਂਜੀ, ਐਨੀ ਟਾਈਮ ਵੀਰ ਜੀ, ਚੌਵੀ ਘੰਟੇ ਆਪਣੀ ਸਰਵਿਸ ਅਵੇਲੇਬਲ ਹੈ, ਕਦੇ ਵੀ ਸਾਨੂੰ ਕਾਲ ਕਰ ਸਕਦੇ ਤੁਸੀਂ।